ਲੋ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਵਿੱਚ ਦੋ ਨਗ ਦਿਖਾਏ ਆ। ਇੱਕ ਨੰਬਰ ਦੋਸਤੋ ਪਰਸੋਂ ਦੀ ਸੂਈ ਆ, ਮਗਰ ਆ ਗਿਆ ਇਹਦੇ ਵੱਛਾ। ਜਰਸੀ ਹੈ, ਕੱਦ ਕਾਠ ਵੱਡਾ, ਫੇਸ ਕੁਆਲਿਟੀ ਜਰਸੀ ਵਾਲੀ ਚੈੱਕ ਕਰ ਲਓ, ਕਾਫੀ ਕਲਰ ਚ ਆ ਗਈ। ਦੁੱਧ ਬਾਈ ਦੱਸਦਾ ਵੀ ਸਤਾਰਾਂ ਅਠਾਰਾਂ ਲੀਟਰ ਪਿਆ ਦੂਗੀ। ਬਾਕੀ ਤੁਸੀਂ ਆਪਦੀ ਸੇਵਾ ਦੇ ਅਕੋਰਡਿੰਗ ਜੱਜਮੈਂਟ ਲਾ ਸਕਦੇ। ਚਾਰ ਹੀ ਥਣ, ਮੋਟਾ ਮੋਟਾ ਥਣ ਤੇ ਕੋਈ ਛੋਟ ਛਾੜ ਨਹੀਂ। ਇਸ ਟਾਈਮ ਤੀਜੇ ਦਿਨ ਬਾਈ ਦੱਸਦਾ ਵੀ ਦਸ ਲੀਟਰ ਬੋਲਾ ਹਾਜ਼ਰ ਆ। ਦੋਸਤੋ ਵੱਧ ਹੀ ਹੋਊਗਾ, ਦਸ ਮੰਨ ਕੇ ਦੋ ਟਾਈਮ, ਤਿੰਨ ਟਾਈਮ, ਜਿੰਨਾ ਟਾਈਮ ਤੁਹਾਡਾ ਜੀ ਕਰਦਾ ਤਸੱਲੀ ਕਰ ਸਕਦੇ ਹੋ। ਬਾਈ ਦੱਸਦਾ ਵੀ ਜਿੰਨਾ ਮਰਜ਼ੀ ਮੁੱਲ ਕਰਾ ਲਓ, ਅਠੱਤੀ ਹਜ਼ਾਰ ਦੀ ਇਹ ਦੇ ਦੇਣੀ ਹੈ। ਬਾਕੀ ਬਾਈ ਕਹਿੰਦਾ ਵੀ ਪੰਜ ਹਜ਼ਾਰ ਤੁਸੀਂ ਜਿਹੜਾ ਘਰੇ ਜਾ ਕੇ ਤਸੱਲੀ ਕਰਕੇ ਪਾ ਸਕਦੇ ਹੋ, ਤੇਤੀ ਹਜ਼ਾਰ ਦੇ ਦਿਓ, ਪੰਜ ਹਜ਼ਾਰ ਬਾਕੀ ਤਸੱਲੀ ਕਰਕੇ ਦੇ ਦਿਓ। ਨੰਬਰ ਥੱਲੇ ਸਕਰੀਨ ਤੇ ਚੱਲੀ ਜਾਊਗਾ। ਤੇ ਇਧਰਲੇ ਪਾਸੇ ਦੋਸਤੋ ਹਾਫੇ ਦੀ ਕੱਚੀ ਆ, ਬਾਈ ਤੇਈ ਲੀਟਰ ਦਾ ਦਾ ਮਾਲਕ ਨੇ ਰਿਪੋਰਟ ਦੱਸੀ ਆ। ਬਲੈਕ ਕਲਰ ਚ ਆ ਗਈ, ਚਾਰ ਹੀ ਥਣ ਇਹਦੇ, ਕੋਈ ਫੋਟ ਛਾਂ ਨਹੀਂ, ਵਲ ਢਿੱਲਾਂ ਜਾਏਗਾ, ਫਿਰ ਵੀ ਤਿਆਰੀ ਸੋਹਣੀ ਹੈ। ਮੁੱਲ ਜਿਹੜਾ ਦੋਸਤੋ ਇਹਦਾ ਬਾਈ ਨੇ ਫੋਨ ਤੇ ਕਰਿਆ, ਬਾਕੀ ਮਾਣ ਤਾਣ ਇਹਦੇ ਚੋਂ ਬਾਈ ਦਾ ਵੀ ਚੰਗਾ ਹੋ ਜਾਊਗਾ। ਨੰਬਰ ਥੱਲੇ ਸਕਰੀਨ ਤੇ। ਪਿੰਡ ਬਾਈ ਦਾ ਬਾਣੀਆਂ, ਤਹਿਸੀਲ ਬਾਬਾ ਬਕਾਲਾ ਤੇ ਜ਼ਿਲ੍ਹਾ ਦੋਸਤੋ ਪੈਂਦਾ ਅੰਮ੍ਰਿਤਸਰ। ਇਹਦੀ ਫੁੱਲ ਵੀਡੀਓ ਤੁਹਾਨੂੰ Azad dairy farm ਤੇ ਮਿਲ ਜੂਗੀ, ਉੱਥੇ ਜਾ ਕੇ ਦੇਖ ਸਕਦੇ ਹੋ। ਬਾਕੀ ਨੰਬਰ ਥੱਲੇ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ।